ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ property advisor YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਹ ਘਰ ਦੋ ਮੰਜ਼ਿਲਾ ਬਣਿਆ ਹੋਇਆ। ਤੁਹਾਨੂੰ ਸਾਰੇ ਘਰ ਦੀ ਵੀਡੀਓ ਦਿਖਾਉਂਦੇ ਹਾਂ ਜੀ, ਦੇਖੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਪ੍ਰੀਤ ਸਿੰਘ ਮੋਹਾਲੀ ਬਿਲਡਰਸ ਤੋਂ ਸਵਾਗਤ ਕਰਦਾ ਤੁਹਾਡਾ ਇੱਕ ਹੋਰ ਨਵੀਂ ਵੀਡੀਓ 'ਚ। ਦੋਸਤੋ, ਇਸ ਸਮੇਂ ਮੈਂ ਜਿਹੜੇ ਸ਼ਹਿਰ ਕੁਰਾਲੀ ਦੇ ਵਿੱਚ ਖੜਾ, ਮੇਨ ਲੋਕੇਸ਼ਨ ਜਿਹੜੀ ਹੈਗੀ ਆ ਚੰਡੀਗੜ੍ਹ ਰੋਡ ਤੇ ਹੈ। ਚੰਡੀਗੜ੍ਹ ਰੋਡ ਦੇ ਉੱਤੇ ਆਪਣੇ ਕੋਲ ਇੱਕ ਸੌ ਪੰਤਾਲੀ ਗਜ਼ ਦੀ ਕੋਠੀ ਆਈ ਹੋਈ ਹੈ। ਬਹੁਤ ਪਿਆਰੀ ਕੋਠੀ ਹੈ ਸਾਹਮਣੇ ਬਣੀ ਪਈ, ਤੇ ਇਸ ਸਾਈਡ ਦੇ ਉੱਤੇ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਬਾਹਰ ਗ੍ਰੀਨ ਏਰੀਆ ਵੀ ਛੱਡਿਆ ਹੋਇਆ, ਉੱਪਰ ਤੋਂ ਵੀ ਤੁਹਾਨੂੰ ਦਿਖਾ ਦੂੰਗਾ ਮੈਂ। ਇੱਥੇ ਆਪਣਾ ਸਾਹਮਣੇ ਸਮਰਸੀਬਲ ਦੇ ਪੁਆਇੰਟ ਹੋ ਗਏ ਆ, ਆਪਣਾ ਫੋਰ ਵੀਲਰ ਪਾਰਕਿੰਗ ਆ ਗਈ। ਕੰਮ ਕੋਠੀ ਦਾ ਵਧੀਆ ਹੋਇਆ ਹੋਇਆ ਸਾਰਾ। ਅੰਦਰ ਆਪਾਂ ਐਂਟਰ ਕਰਦੇ ਹਾਂ, ਚਾਰ ਫੁੱਟ ਦਾ ਦਰਵਾਜ਼ਾ ਲੱਗਿਆ ਹੋਇਆ। ਕੋਠੀ ਦੇ ਵਿੱਚ ਸਾਰਾ ਮਾਰਬਲ ਦਾ ਕੰਮ ਹੋਇਆ ਹੋਇਆ, ਕੰਮ ਹੱਥੀਂ ਕਰਵਾਇਆ ਹੋਇਆ ਕੰਮ ਹੈ ਸਾਰਾ। ਆਹ ਤੁਸੀਂ ਦੇਖ ਸਕਦੇ ਹੋ ਸਾਰਾ ਡੋਰ ਜਿਹੜਾ ਵੀ ਹੈਗਾ, ਇਹ ਪੋਲਿਸ਼ਿੰਗ ਡੋਰ ਹੈ, ਇਹ ਪ੍ਰੋਪਰ ਚਾਰ ਫੁੱਟਾ ਹੈਗਾ ਸਾਹਮਣੇ। ਬਾਕੀ ਕਲਰ ਕੰਬੀਨੇਸ਼ਨਸ ਤੁਸੀਂ ਆਪਣੇ ਹਿਸਾਬ ਨਾਲ ਚੇਂਜ ਕਰ ਸਕਦੇ ਹੋ। ਸੀਲਿੰਗ ਹੋਈ ਹੋਈ ਆ, ਸੀਲਿੰਗ ਦੀ ਪ੍ਰੋਫਾਈਲ ਪ੍ਰੋਪਰ ਪਈ ਹੋਈ ਹੈ। ਇਸੇ ਤਰ੍ਹਾਂ ਮਾਡੂਲਰ ਕਿਚਨ ਹੈ। ਮਾਡੂਲਰ ਕਿਚਨ ਦੇ ਵਿੱਚ ਚਿਮਨੀ ਹੈ ਤਾਂ ਕਲਾਇੰਟ ਆਪਣੀ ਲੈ ਜਾਏਗਾ, ਅਦਰਵਾਈਜ਼ ਚਾਹੀਦੀ ਹੈ ਤਾਂ ਵਿੱਚੇ ਹੋ ਜਾਊਗਾ। ਪ੍ਰੋਫਾਈਲ ਲਾਈਟਸ ਵਗੈਰਾ ਸਾਰੀਆਂ ਵਿੱਚ ਪਈਆਂ ਹੋਈਆਂ ਨੇ ਇਸ ਦੇ ਵਿੱਚ। ਬੈੱਡਰੂਮ ਆ ਗਏ ਦੋ ਅਟੈਚ। ਮੂਵੇਬਲ ਆਈਟਮਸ ਨੇ ਜਿਹੜੀਆਂ ਦੋਸਤੋ ਆਪਣੀਆਂ ਲੈ ਜਾਣਗੇ ਨਾਲ। ਬੈੱਡ ਲੱਗਿਆ ਹੋਇਆ, ਬੈੱਡ ਆਪਣਾ ਅਗਲਾ ਲੈ ਜਾਏਗਾ। ਪੱਖੇ ਹੋ ਗਏ, ਏਸੀ ਹੋ ਗਏ, ਇਹ ਚੀਜ਼ਾਂ ਲੈ ਜਾਣਗੇ। ਬਾਕੀ ਕਪਬੋਰਡਸ ਵਗੈਰਾ ਸਾਰੇ ਤਿਆਰ ਹੋਏ ਐਜ਼ it is ਮਿਲ ਜਾਣਗੇ ਤੁਹਾਨੂੰ। ਔਰ ਇਹਦੇ ਵਿੱਚ ਵੀ ਸਮਾਨ ਪੂਰਾ ਰੱਖਿਆ ਜਾ ਸਕਦਾ, ਸਟੋਰੇਜ ਦੀ ਕੋਈ ਕਮੀ ਨਹੀਂ ਹੈਗੀ, ਪੂਰਾ ਕੰਮ ਓਕੇ ਹੋਇਆ ਹੋਇਆ। ਇਸੇ ਦੇ ਨਾਲ ਇਹਦਾ ਵਾਸ਼ਰੂਮ ਅਟੈਚ ਆ ਗਿਆ। ਇਹ ਇਸ ਦਾ ਵਾਸ਼ਰੂਮ ਅਟੈਚ ਆ ਗਿਆ। ਸੀਟ ਹੈਂਗਿੰਗ ਸ਼ੀਟ ਨਾਲ ਲੱਗੀ ਆ ਗਈ ਇਸ ਦੇ। ਇੱਕ ਸੌ ਪੰਤਾਲੀ ਗਜ਼ ਦੀ ਕੋਠੀ ਹੈ, ਤੀਹ ਬਾਏ ਪੰਤਾਲੀ ਦਾ ਇਸ ਦਾ ਸਾਈਜ਼ ਆ ਜਾਂਦਾ। ਪਿੱਛੇ ਵੀ ਥੋੜਾ ਜਿਹਾ ਹਲਕਾ ਜਿਹਾ ਰੈਨੋਵੇਸ਼ਨ ਦਾ ਇਹਨਾਂ ਨੇ ਕੰਮ ਕੀਤਾ ਸੀਗਾ। ਉਹ ਥੋੜਾ ਜਿਹਾ ਟਾਈਲਾਂ ਜਿਹੜੀਆਂ ਨਿਕਲੀਆਂ ਨੇ, ਉਹ ਟਾਈਲਾਂ ਇਹਨਾਂ ਦੀਆਂ ਨਾਲ ਦੀ ਨਾਲ ਰੱਖੀਆਂ ਹੋਈਆਂ ਨੇ। ਉਹੀ ਲੱਗ ਕੇ ਟਾਈਲਾਂ ਪ੍ਰੋਪਰ ਆਪਾਂ ਹੋ ਜਾਏਗਾ, ਕਿਉਂਕਿ ਪਹਿਲਾਂ ਪੁਆਇੰਟ ਇਸ ਸਾਈਡ ਸੀਗੇ, ਪੁਆਇੰਟ ਕੱਢ ਕੇ ਦੂਜੇ ਪਾਸੇ ਲਾਏ ਨੇ ਉਹ। ਤੇ ਹੁਣ ਆਪਾਂ ਦੂਜੇ ਬੈੱਡਰੂਮ ਦੇ ਅੰਦਰ ਚੱਲਦੇ ਹਾਂ। ਥੱਲੇ ਸਾਰਾ ਮਾਰਬਲ ਲੱਗਿਆ ਹੋਇਆ, ਸਿਰਫ ਸਫਾਈ ਹੈ, ਹੋਰ ਕੁਝ ਨਹੀਂ ਹੈ, ਬਾਕੀ ਕੰਮ ਓਕੇ ਹੈ। ਇੱਧਰ ਵੀ ਮਾਰਬਲ ਆ ਗਿਆ। ਇਹ ਵੀ ਕੱਪਬੋਰਡ ਛੱਤ ਤੱਕ ਅਟੈਚ ਕੀਤੇ ਹੋਏ ਨੇ ਪੂਰੇ।
ਉੱਪਰ ਵੀ ਪ੍ਰੋਫਾਈਲ ਲਾਈਟ ਪਾ ਕੇ ਸੀਲਿੰਗ ਪ੍ਰੋਪਰ ਹੋਈ ਹੋਈ ਹੈ। ਬੈੱਡਰੂਮ ਹੈ, ਬੈੱਡਰੂਮ ਦੇ ਨਾਲ ਇਹ ਆ ਗਿਆ ਦੋਸਤੋ ਇਸ ਦਾ ਵਾਸ਼। ਹੁਣ ਆਪਾਂ ਇਸ ਦੇ ਫਸਟ ਫਲੋਰ ਤੇ ਲੈ ਚੱਲਦਾ ਤੁਹਾਨੂੰ ਮੈਂ। ਸਾਹਮਣੇ ਵਾਸ਼ ਬੇਸਿਨ ਵੀ ਸਾਹਮਣੇ ਲੱਗਿਆ ਆ ਗਿਆ ਇਸ ਜਗ੍ਹਾ ਦੇ ਉੱਤੇ। ਤੇ ਹੁਣ ਆਪਾਂ ਚੱਲਦੇ ਹਾਂ ਇਸ ਦੇ ਫਸਟ ਫਲੋਰ ਤੇ। ਇਹ ਪੌੜੀਆਂ ਆ ਗਈਆਂ, ਸਟੇਅਰਸ ਆ ਗਈਆਂ, ਉੱਪਰ ਜਾਂਦੇ ਆਪਾਂ। ਉੱਪਰ ਆਉਂਦੀ ਸਾਰ ਇਹ ਆ ਗਿਆ ਦੋਸਤੋ ਇਸ ਦਾ ਇੱਕ ਬੈੱਡਰੂਮ, ਨਾਲ ਕਿਚਨ, ਵਾਸ਼ਰੂਮ ਅਟੈਚ ਹੈ, ਉਹ ਆਲਰੇਡੀ ਰੈਂਟ ਤੇ ਦਿੱਤਾ ਹੋਇਆ ਆਪਾਂ। ਤੇ ਜਿਹੜੀ ਮੈਂ ਗੱਲ ਕਰਦਾ ਇਹ ਗ੍ਰੀਨ ਏਰੀਆ ਦੀ, ਆਹ ਜਗ੍ਹਾ ਦੇ ਉੱਤੇ ਆਹ ਗ੍ਰੀਨ ਏਰੀਆ ਆ ਗਿਆ। ਇਹ ਸਾਰਾ ਗ੍ਰੀਨ ਏਰੀਆ ਮੇਨਟੇਨ ਕੀਤਾ ਹੈ, ਆਪਣੀਆਂ ਗੱਡੀਆਂ ਤੁਸੀਂ ਖੜੀਆਂ ਕਰ ਸਕਦੇ ਹੋ ਇਹਦੇ ਤੇ। ਬੈਕ ਸਾਈਡ ਦਾ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਸ਼ਹਿਰ ਕੁਰਾਲੀ ਦੀ ਕਮੇਟੀ ਦੇ ਵਿੱਚ ਗੇਟਡ ਪ੍ਰੋਜੈਕਟ ਦੇ ਵਿੱਚ ਇਹ ਕੋਠੀ ਹੈ, ਪ੍ਰੋਪਰ ਸੁਸਾਇਟੀ ਹੈ, ਤੀਹ ਤੀਹ ਫੁੱਟ ਦੀਆਂ ਰੋਡਾਂ ਨੇ ਦੋਸਤੋ ਸਾਰੀਆਂ। ਆ ਆ ਗਿਆ ਜੀ ਉੱਪਰਲਾ ਏਰੀਆ, ਉੱਪਰ ਟੈਂਕੀ ਇੰਸਟਾਲ ਆ ਹਜ਼ਾਰ ਲੀਟਰ ਦੀ। ਆ ਸਾਹਮਣੇ ਪੌੜੀਆਂ ਉੱਤੇ ਚੜ੍ਹਦੀਆਂ ਨੇ, ਆ ਸਟੋਰ ਦਿੱਤਾ ਹੋਇਆ। ਹੱਥੀਂ ਬਣਾਈ ਹੋਈ ਕੋਠੀ ਹੈ, ਕਿਸੇ ਚੀਜ਼ 'ਚ ਕੋਈ ਪ੍ਰੋਬਲਮ ਹੈ ਨਹੀਂ। ਸਾਹਮਣੇ ਵਾਸ਼ ਬੇਸਿਨ ਦਾ ਆਪਸ਼ਨ ਇੱਥੇ ਵੀ ਦਿੱਤਾ ਹੋਇਆ। ਪਚੱਤਰ ਲੱਖ, ਪਚੱਤਰ ਲੱਖ ਦੀ ਇਸ ਦੀ ਆਸਕਿੰਗ ਹੈ, ਬਾਕੀ ਬੈਠ ਕੇ ਨੈਗੋਸ਼ੀਏਟ ਹੋ ਸਕਦਾ ਹੈ। ਮੈਨੂੰ ਕਾਲ ਕਰਿਓ ਅੱਠ ਤਿੰਨ ਛੇ ਜ਼ੀਰੋ ਸੱਤ ਨੌਂ ਛੇ ਜ਼ੀਰੋ ਤਿੰਨ ਜ਼ੀਰੋ ਤੇ। ਗੁਰਪ੍ਰੀਤ ਸਿੰਘ ਮੋਹਾਲੀ ਬਿਲਡਰ ਤੋਂ। ਕੋਸ਼ਿਸ਼ ਹੁੰਦੀ ਹੈ ਦੋਸਤੋ ਅੱਛੀ ਵੀਡੀਓਜ਼ ਤੁਹਾਡੇ ਵਾਸਤੇ ਲੈ ਕੇ ਆਈਏ ਤੇ ਚੀਜ਼ ਵਧੀਆ ਹੈ ਤੇ ਰਿਹਾਇਸ਼ ਵਾਸਤੇ ਕਿਸੇ ਪਰਿਵਾਰ ਨੂੰ ਚਾਹੀਦੀ ਹੋਈ ਤਾਂ ਸ਼ਹਿਰ ਕੁਰਾਲੀ ਦੀ ਮੇਨ ਜਗ੍ਹਾ ਦੇ ਉੱਤੇ ਕੋਠੀ ਪਈ ਹੈ। ਇਹ ਬਹੁਤ ਪਿਆਰੀ ਲੋਕੇਸ਼ਨ ਦੇ ਉੱਤੇ ਹੈ। ਔਰ ਕੋਠੀ ਦਾ ਕੰਮ ਕੋਈ ਨਹੀਂ ਹੋਣ ਵਾਲਾ, ਥੋੜਾ ਬਹੁਤਾ ਕਲਰ ਕੁਲਰ ਵਗੈਰਾ ਤੁਸੀਂ ਆਪ ਚੇਂਜ ਕਰਾਉਣੇ ਹੋ ਤੁਸੀਂ ਕਰਾ ਸਕਦੇ ਹੋ, ਬਾਕੀ ਕਿਸੇ ਚੀਜ਼ ਦੀ ਕੋਈ ਕਮੀ ਹੈ ਨਹੀਂ। ਟਾਈਲਾਂ ਤੋਂ ਲੈ ਕੇ ਸਾਰਾ ਕੰਮ ਸਾਰਾ ਕੰਪਲੀਟ ਵਧੀਆ ਹੋਇਆ ਹੈ। ਆ ਵੀ ਪੋਰਚ ਏਰੀਆ ਦੇ ਵਿੱਚ ਪ੍ਰੋਪਰ ਮਾਰਬਲ ਲੱਗਿਆ ਹੋਇਆ ਹੈ, ਬਹੁਤ ਪਿਆਰਾ ਕੰਮ ਹੋਇਆ ਹੈ ਸਾਰਾ, ਆ ਦੇਖ ਸਕਦੇ ਹੋ ਤੁਸੀਂ। ਫਿਰ ਮਿਲਾਂਗੇ ਦੋਸਤੋ ਇੱਕ ਨਵੀਂ ਵੀਡੀਓ ਨਾਲ। ਤੇ ਐਦਾਂ ਦੀ ਵੀਡੀਓਜ਼ ਅਗਰ ਅੱਛੀਆਂ ਲੱਗਦੀਆਂ ਤੁਹਾਨੂੰ ਤੇ ਮੈਨੂੰ ਕਮੈਂਟ ਕਰਕੇ ਤੁਸੀਂ ਪੁੱਛ ਸਕਦੇ ਹੋ, ਰੇਟ ਪੁੱਛ ਸਕਦੇ ਹੋ, ਕੋਈ ਹੋਰ ਚੀਜ਼ ਡਿਟੇਲ ਪੁੱਛਣੀ ਹੈ ਪੁੱਛ ਸਕਦੇ ਹੋ। ਫਿਰ ਮਿਲਾਂਗੇ ਦੋਸਤੋ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।